ਅੱਜ ਪੂਰੀ ਦੁਨੀਆ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਉਣੰਜਵੇਂ ਜਨਮ ਦਿਹਾੜੇ ਦੀ ਪੂਰੀ ਦੁਨੀਆ ਵਿੱਚ ਮਨਾਇਆ ਜਾ ਰਿਹਾ ਹੈ। ਇਸ ਦੇ ਚੱਲਦੇ Malout ਦੇ ਗੁਰੂ ਰਵਿਦਾਸ ਨਗਰ ਨਿਗਮ ਵਿਖੇ ਦਿਹਾੜਾ ਮਨਾਇਆ ਗਿਆ, ਜਿੱਥੇ ਰਵਿਦਾਸ ਮੰਦਿਰ ਵਿਖੇ ਕੈਬਨਿਟ ਮੰਤਰੀ ਬਲਜੀਤ ਕੌਰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਨਤਮਸਤਕ ਹੋਏ, ਜਿਨ੍ਹਾਂ ਨੇ ਆਸ਼ੀਰਵਾਦ ਲਿਆ ਅਤੇ ਕਮੇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਵੱਲੋਂ ਅੱਜ ਜਨਮ ਦਿਹਾੜੇ ਮੌਕੇ ਕਈ ਵਿਕਾਸ ਕਾਰਜਾਂ ਦਾ ਉਦਘਾਟਨ ਕਰਦੇ ਹੋਏ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਗੁਰੂ ਸਾਹਿਬ ਨੇ ਜਾਤੀਵਾਦ ਨੂੰ ਖਤਮ ਕਰਨ ਦੇ ਨਾਲ ਇਕਜੁੱਟਤਾ ਰਹਿਣ ਦਾ ਸੰਦੇਸ਼ ਦਿੱਤਾ ਹੈ। ਉਹਨਾਂ ਨੇ ਪਾਏ ਪੂਰਨਿਆਂ ਤੇ ਚੱਲਣ ਦੀ ਲੋੜ ਹੈ। ਉਹਨਾਂ ਕਈ ਰਾਜਨੀਤਿਕ ਆਗੂਆਂ ਤੇ ਸਵਾਲ ਖੜੇ ਕਰਦੇ ਕਿਹਾ ਕਿ ਉਹ ਜਾਤੀਵਾਦਕ ਬਿਆਨ ਦੇ ਕੇ ਗੁੰਮਰਾਹ ਕਰ ਰਹੇ ਹਨ, ਅਜਿਹੇ ਬਿਆਨਬਾਜ਼ੀ ਕਰਕੇ ਸਿਆਸਤ ਨਹੀਂ ਕਰਨੀ ਚਾਹੀਦੀ। ਉਹਨਾਂ ਨੇ ਕੇਂਦਰ ਵੱਲੋਂ ਅੱਜ ਬਜਟ ਪੇਸ਼ ਕੀਤੇ ਜਾਣ ਦੀ ਉਮੀਦ ਜਤਾਈ ਅਤੇ ਬਜਟ ਔਰਤਾਂ ਦੇ ਹੱਕ ਵਿੱਚ ਹੋਵੇ। ਉਹਨਾਂ ਨੇ ਪੰਜਾਬ ਸਰਕਾਰ ਵੱਲੋਂ ਔਰਤਾਂ ਨੂੰ ਕੀਤਾ ਹਜ਼ਾਰ ਰੁਪਏ ਦੇਣ ਦਾ ਦਾਅਵਾ ਜਲਦ ਪੂਰਾ ਕਰਨ ਦਾ ਭਰੋਸਾ ਵੀ ਦਿੱਤਾ।
ਹਾਂਜੀ ਮੈਮ, ਅੱਜ
ਮੈਮ ਮੈਡਮ ਪਹਿਲਾਂ ਤਾਂ ਗੁਰਪੁਰਬ ਦੀਆਂ ਸਾਰਿਆਂ ਨੂੰ ਮੁਬਾਰਕਾਂ ਹੋਣ ਜੀ। ਅੱਜ ਗੁਰਪੁਰਬ ਤੇ ਤੁਸੀਂ ਪਹੁੰਚੇ ਹੋ, ਕਿਸ ਤਰ੍ਹਾਂ ਦੀਆਂ ਅਹ, ਸਿੱਖਿਆਵਾਂ ਦਿੰਦੇ ਹੈਗੇ ਆ ਗੁਰੂ ਦਾ?
ਸਭ ਤੋਂ ਪਹਿਲਾਂ ਤਾਂ ਮੈਂ ਸਮੂਹ Malout ਹਲਕਾ ਨਿਵਾਸੀਆਂ ਨੂੰ Malout ਦੀ ਧਰਤੀ ਤੇ ਖੜੇ ਹੋ ਕੇ ਔਰ ਸਮੂਹ ਹਿੰਦੁਸਤਾਨ, ਦੇਸ਼ ਵਿਦੇਸ਼ 'ਚ ਵਸਦੇ ਸਾਡੇ ਭਾਈਚਾਰੇ ਨਾਲ ਸੰਬੰਧਿਤ ਸਾਡੇ ਪੰਜਾਬੀਆਂ ਨੂੰ ਅੱਜ ਦੇ ਇਸ ਵਿਸ਼ੇਸ਼ ਦਿਹਾੜੇ ਦੇ ਉੱਤੇ ਸੰਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਜਯੰਤੀ ਦੇ ਉੱਪਰ ਮੈਂ ਲੱਖ ਲੱਖ ਮੁਬਾਰਕਬਾਦ ਦਿੰਦੀ ਹਾਂ। ਔਰ ਸਿਰਫ ਅਸੀਂ ਉਹਨਾਂ ਦੇ ਦਿਹਾੜਿਆਂ ਨੂੰ ਮਨਾਉਣ ਦੀ ਗੱਲ ਨਹੀਂ ਕਰਦੇ, ਅਸੀਂ ਉਹਨਾਂ ਦੀਆਂ ਸਿੱਖਿਆਵਾਂ ਤੇ ਅਮਲ ਕਰਨ ਦੀ ਗੱਲ ਕਰਦੇ ਹਾਂ ਕਿ ਜੇਕਰ ਸਭ ਤੋਂ ਪਹਿਲਾਂ ਕਿਸੇ ਗੁਰੂ ਨੇ ਜਾਤ ਪਾਤ ਦੇ ਵਿਰੁੱਧ ਗੱਲ ਕੀਤੀ ਤਾਂ ਇਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਸੀਗੇ, ਜਿਨ੍ਹਾਂ ਨੇ ਖੁਦ ਕਿਰਤ ਦੀ ਕਮਾਈ ਕੀਤੀ ਔਰ ਕਿਰਤ ਨੂੰ ਤਰਜੀਹ ਦਿੱਤੀ ਔਰ ਪਖੰਡਵਾਦ ਨੂੰ ਉਹਨਾਂ ਨੇ ਪਿੱਛੇ ਕਰਨ ਦੇ ਲਈ ਬਹੁਤ ਵੱਡਾ ਸੁਨੇਹਾ ਜਿਹੜਾ ਸਾਰੇ ਸਮਾਜ ਨੂੰ ਦਿੱਤਾ। ਔਰ ਸਾਨੂੰ ਉਹਨਾਂ ਦੀਆਂ ਸਿੱਖਿਆਵਾਂ ਤੇ ਅਮਲ ਕਰਦੇ ਹੋਏ ਕਿਰਤ ਨਾਲ ਜੁੜ ਕੇ ਇਮਾਨਦਾਰੀ ਦੇ ਰਾਹ ਤੇ ਚੱਲਣਾ ਚਾਹੀਦਾ।
ਵਿੱਚ ਕਿ ਜਿਵੇਂ ਜਾਤ ਪਾਤ ਦੀ ਤੁਸੀਂ ਗੱਲ ਕੀਤੀ ਹੈ, ਰਾਜਨੀਤੀ ਦੇ ਵਿੱਚ ਜਿਹੜਾ ਕਿ ਜਾਤ ਪਾਤ ਨੂੰ ਜ਼ਿਆਦਾ ਬੜਾਵਾ ਦੇ ਰਹੇ ਹੈਗੇ ਆ, ਹੁਣ ਅਲੱਗ-ਅਲੱਗ ਬਿਆਨ ਦਿੱਤੇ ਜਾ ਰਹੇ।
ਦੇਖੋ, ਇਹ ਅਸੀਂ ਤਾਂ ਸ਼ੁਰੂ ਤੋਂ ਹੀ ਬਾਬਾ ਸਾਹਿਬ ਅੰਬੇਦਕਰ ਨੇ ਸੰਵਿਧਾਨ ਰਚਿਆ ਔਰ ਉਸ ਤੋਂ ਉੱਪਰ ਦੀ ਗੱਲ ਹੋਈ ਕਿ ਜਦੋਂ ਸਾਡੇ ਸਾਰੇ ਵਰਗ ਦੇ ਲੋਕਾਂ ਨੂੰ ਇੱਕ ਸੰਵਿਧਾਨ ਦੇ ਵਿੱਚ ਬਰਾਬਰ ਦਾ ਮੌਕਾ ਮਿਲਿਆ ਔਰ ਦੇਸ਼ ਦੇ ਵਿੱਚ ਰਿਪਰੈਜ਼ੈਂਟੇਸ਼ਨ, ਚਾਹੇ ਉਹ ਪਾਰਲੀਮੈਂਟ ਹੈ ਚਾਹੇ ਉਹ ਵਿਧਾਨ ਸਭਾ, ਉਹਦੇ ਵਿੱਚ ਇੱਕੋ ਜਿਹੀ ਰਿਪਰੈਜ਼ੈਂਟੇਸ਼ਨ ਦੀ ਗੱਲ ਕੀਤੀ ਗਈ। ਕੁਛ ਕੋਝੀਆਂ ਸਿਆਸਤਾਂ ਵਾਲੇ ਲੋਕ ਹੈ ਜਿਹੜੇ ਉਹ ਇਸ ਗੱਲ ਨੂੰ ਰਾਜਨੀਤੀ 'ਚ ਲਿਆ ਕੇ ਸ਼ਰਾਰਤਾਂ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਲੋਕ ਬਹੁਤ ਸਿਆਣੇ ਹੋ ਗਏ। ਲੋਕਾਂ ਨੇ ਸੰਵਿਧਾਨ ਵੀ ਪੜ੍ਹਿਆ, ਲੋਕੀ ਬਾਬਾ ਸਾਹਿਬ ਅੰਬੇਦਕਰ ਨੂੰ ਵੀ ਜਾਣਦੇ ਆ, ਗੁਰੂ ਰਵਿਦਾਸ ਜੀ ਦੀਆਂ ਸਿੱਖਿਆਵਾਂ ਨੂੰ ਵੀ ਜਾਣਦੇ ਆ। ਸੋ ਇਹੋ ਜਿਹੇ ਲੋਕਾਂ ਨੂੰ ਜਿਹੜੇ ਜਾਤ ਪਾਤ ਦੇ ਆਧਾਰ ਦੇ ਉੱਪਰ ਕੋਈ ਘਟੀਆ ਤਰ੍ਹਾਂ ਦੀ ਰਾਜਨੀਤੀ ਕਰਦੇ, ਉਹਨਾਂ ਨੂੰ ਸਾਡੇ ਲੋਕ ਆਪ ਹੀ ਜਵਾਬ ਦੇ ਦੇਣਗੇ।
ਬੇਸ਼ੱਕ ਜਿਹੜਾ ਹੈਗਾ Malout ਦੇ ਜਿਹੜਾ ਹੈਗਾ ਭਵਨ ਜਿਹੜਾ ਹੈਗਾ ਰਵਿਦਾਸ ਮੰਦਰ ਜਿਹੜਾ ਹੈ ਪੂਰੇ ਪੰਜਾਬ ਦੇ ਵਿੱਚ ਦੂਜੇ ਸਥਾਨ ਤੇ ਆਉਂਦਾ ਹੈਗਾ। ਅੱਜ ਤੁਸੀਂ ਇੱਥੇ ਪਹੁੰਚੇ ਹੋ, ਭਾਰੀ ਸੰਗਤਾਂ ਦਾ ਇਕੱਠ ਹੋਇਆ, ਕਿਸ ਤਰ੍ਹਾਂ ਦੇ ਕਾਰਜ ਵੀ ਜਿਹੜੇ ਅੱਜ ਸ਼ੁਰੂ ਕਰਵਾਏ ਗਏ?
ਬਿਲਕੁਲ ਜੀ, ਅਸੀਂ ਬੜੇ ਜਿਹੜੇ ਜ਼ਰੂਰੀ ਇੱਥੇ ਲੋਕਾਂ ਦੀ ਮੰਗ ਵੀ ਸੀ, ਅੱਜ ਗੁਰੂ ਸ਼੍ਰੀ ਗੁਰੂ ਰਵਿਦਾਸ ਭਵਨ ਦੀ ਜਿਹੜੀ ਚਾਰ ਦੀਵਾਰੀ ਦੀ ਮੰਗ ਸੀ, ਉਹ ਕੰਮ ਉਹਦਾ ਨੀਂਹ ਪੱਥਰ ਰੱਖਿਆ ਗਿਆ ਔਰ ਆਉਣ ਵਾਲੇ ਦਿਨਾਂ 'ਚ ਇਹ ਕੰਮ ਸ਼ੁਰੂ ਹੋਣਾ। ਇਸੇ ਤਰ੍ਹਾਂ ਲਾਇਬ੍ਰੇਰੀ ਜਿਹੜੀ ਇੱਥੇ ਬਹੁਤ ਫੇਮਸ ਔਰ ਬੱਚੇ ਬਹੁਤ ਵਧੀਆ ਟੈਲੈਂਟਡ ਇੱਥੇ ਆ ਕੇ ਪੜ੍ਹਦੇ ਆ, ਉਹਦੀ ਅਸੀਂ ਉੱਪਰਲੀ ਮੰਜ਼ਿਲ ਤਿਆਰ ਕਰਨ ਜਾ ਰਹੇ ਹਾਂ, ਉਹਦਾ ਨੀਂਹ ਪੱਥਰ ਰੱਖਿਆ ਗਿਆ। ਇਸੇ ਤਰ੍ਹਾਂ ਹੀ ਅਸੀਂ ਇੱਕ ਕਮਿਊਨਿਟੀ ਹਾਲ ਇਹਨਾਂ ਨੂੰ ਬਣਾ ਕੇ ਦੇਣ ਜਾ ਰਹੇ ਹਾਂ, ਜਿਹਦੇ 'ਚ ਇਹ ਪਰਿਵਾਰ ਜਿਹੜੇ ਆ ਕੋਈ ਆਪਣੇ ਫੰਕਸ਼ਨ ਕਰ ਸਕਣਗੇ। ਸੋ ਮੇਰੀ ਮੇਨ ਤਰਜੀਹ ਹਮੇਸ਼ਾ ਐਜੂਕੇਸ਼ਨ 'ਤੇ ਰਹੀ ਆ। ਸੋ ਮੈਂ ਰਵਿਦਾਸ ਲਾਇਬ੍ਰੇਰੀ ਜਿਹੜੀ ਹੈ, ਸਿਰਫ ਉਹਦੀ ਇਮਾਰਤ ਨਹੀਂ, ਅਸੀਂ ਇਹਦੇ ਵਿੱਚ ਕੁਛ ਕੋਰਸਿਸ ਵੀ ਆਉਣ ਵਾਲੇ ਦਿਨਾਂ 'ਚ ਸ਼ੁਰੂ ਕਰਾਂਗੇ, ਜਿਹੜੇ ਸਾਡੇ ਬੱਚਿਆਂ ਲਈ ਬਹੁਤ ਲਾਭਦਾਇਕ ਹੋਣਗੇ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਅੱਜ ਪੰਜਾਬ ਦੀ ਫੇਰੀ ਤੇ ਹੈਗੇ ਆ ਤੇ ਡੇਰਾ ਸਾਹਿਬ ਪਹੁੰਚ ਰਹੇ ਆ।
ਮੈਨੂੰ ਲੱਗਦਾ ਕਿ ਇਸ ਤਰ੍ਹਾਂ ਫੇਰੀਆਂ ਤਾਂ ਸਾਰੇ ਰਾਜਨੀਤਿਕ ਆਗੂ ਆਉਂਦੇ ਹੀ ਹੁੰਦੇ ਆ। ਪ੍ਰਧਾਨ ਮੰਤਰੀ ਜੀ ਆ ਰਹੇ ਆ ਤਾਂ ਬਹੁਤ ਵਧੀਆ ਗੱਲ ਹੈ। ਅਸੀਂ ਪੰਜਾਬੀ ਹਮੇਸ਼ਾ ਹੀ ਕਹਿ ਲਓ ਕਿ ਬੜੇ ਖੁਸ਼ ਦਿਲੀ ਦੇ ਨਾਲ ਹਰ ਇੱਕ ਦਾ ਸਵਾਗਤ ਕਰਦੇ ਹਾਂ, ਪਰ ਮੇਰਾ ਪੁਆਇੰਟ ਇਹੀ ਰਹੂਗਾ ਕਿ ਜਿਸ ਗੁਰੂ ਨੂੰ ਅੱਜ ਉਹ ਸਿਜਦਾ ਕਰਨ ਆਏ ਹੈ, ਉਹਨਾਂ ਦੀ ਬਰਾਦਰੀ ਦੇ ਨਾਲ ਸੰਬੰਧਿਤ ਜੋ ਲੋਕ ਹੈ, ਜੋ ਉਹਨਾਂ ਦੇ ਅਨੁਯਾਈ ਹੈ, ਉਹਨਾਂ ਦੀਆਂ ਕੀ ਸਮੱਸਿਆਵਾਂ ਰਹੀਆਂ ਹੁਣ ਤੱਕ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਦੌਰ ਰਿਹਾ, ਇਹਦੇ ਤੇ ਝਾਤ ਮਾਰਨ ਔਰ ਕੁਛ ਬਦਲਾਅ ਲੈ ਕੇ ਆਉਣ, ਕੁਛ ਵੱਖਰਾ ਕਰਕੇ ਦਿਖਾਉਣ।
ਕੇਂਦਰ ਸਰਕਾਰ ਅੱਜ ਆਪਣਾ ਬਜਟ ਪੇਸ਼ ਕਰਨ ਜਾ ਰਹੀ ਹੈਗੀ ਆ, ਕਿਸ ਕੀ ਉਮੀਦਾਂ ਕੀ ਕਰਦੇ ਹੈਗੇ ਆ, ਕਿਸ ਤਰ੍ਹਾਂ ਦਾ ਬਜਟ ਹੋਊਗਾ ਲੱਗਦਾ?
ਮੈਂ ਤਾਂ ਚਲੋ ਕੇਂਦਰ ਬਜਟ ਪੇਸ਼ ਕਰਨ ਜਾ ਰਹੀ ਹੈ ਔਰ ਜਿਹੜੇ ਵਿੱਤ ਮੰਤਰੀ ਉਹ ਵੀ ਇੱਕ ਮਹਿਲਾ ਹੈ, ਤਾਂ ਮੈਂ ਇਹ ਕਹਾਂਗੀ ਕਿ ਗਰਲ ਐਜੂਕੇਸ਼ਨ ਨੂੰ ਲੈ ਕੇ ਕੋਈ ਕੁੜੀਆਂ ਦੇ ਲਈ ਖਾਸ ਤੌਰ 'ਤੇ ਜਿਹੜੇ ਕਾਲਜ ਲਿਆਂਦੇ ਜਾਣ, ਜਿਹੜੇ ਬੇਸਿਕਲੀ ਕੁੜੀ ਕੁੜੀਆਂ ਲਈ ਹੀ ਹੋਣ ਔਰ ਜ਼ਿਆਦਾਤਰ ਰਿਮੋਟ ਏਰੀਆਜ਼ ਨੂੰ ਕਵਰ ਕੀਤਾ ਜਾਵੇ, ਔਰ ਜੋ ਸਮੱਸਿਆਵਾਂ ਸਾਡੀਆਂ ਕੁੜੀਆਂ ਨੂੰ ਆਉਂਦੀਆਂ ਨੇ ਪੜ੍ਹਨ ਦੇ ਵਿੱਚ, ਉਹਨਾਂ ਦੀ ਮੋਬਿਲਿਟੀ ਦੇ ਵਿੱਚ, ਉਹਨਾਂ ਦੇ ਆਵਾਜਾਈ ਦੇ ਸੰਚਾਰ, ਉਹਨੂੰ ਲੈ ਕੇ ਗੱਲ ਕੀਤੀ ਜਾਵੇ। ਔਰ ਇਸ ਤੋਂ ਬਿਨਾਂ ਜਿਹੜੀਆਂ ਘਰੇਲੂ ਔਰਤਾਂ ਦੇ ਵਰਤਣ ਵਾਲੀਆਂ ਚੀਜ਼ਾਂ ਵੀ ਦੇਖੋ ਕਿੰਨੀਆਂ ਮਹਿੰਗੀਆਂ, ਗੈਸ ਸਿਲੰਡਰ ਮਹਿੰਗੇ ਹੋ ਗਏ, ਈਵਨ ਜਿਹੜੀ ਕਿ ਸਾਡੀ ਹਿੰਦੁਸਤਾਨੀ ਔਰਤਾਂ ਦੇ ਔਰਨਾਮੈਂਟਸ ਦੀ ਗੱਲ ਕਰਦੇ ਹਾਂ, ਸੋਨਾ ਚਾਂਦੀ, ਉਹ ਵੀ ਅਸਮਾਨਾਂ ਨੂੰ ਛੂਹ ਰਿਹਾ। ਸੋ ਔਰਤਾਂ ਨੂੰ ਲੈ ਕੇ ਜੇ ਕੋਈ ਬਜਟ ਉਹਨਾਂ ਦੇ ਪੱਖ 'ਚ ਆਵੇ ਤਾਂ ਮੈਂ ਉਸ ਦੀ ਸਲਾਹਤਾ ਕਰੂੰਗੀ।